ਸਾਲਿਆ ਘੱਟ ਖਾ ਲੈਂਦਾ, ਕਿਵੇਂ ਸਾਹ ਲਈ ਜਾਂਦਾ।
ਮੁਫਤ ਦੀਆਂ ਵੇਖ ਕੇ ਰਹੀਦਾ ਨੀ।
ਹਾਂ,
ਹਾਏ
ਇੱਕ ਤੇ ਦੌਰਾ ਤਾਂ ਨਹੀਂ ਪੈ ਗਿਆ?
ਓਏ ਠੀਕ ਹੈ ਕੰਜਰਾ, ਹਾਜ਼ਮ ਕਰਦਾ, ਮਸ਼ੀਨ ਚੱਲੀ ਜਾਂਦੀ ਹੈ।
ਆਹੋ, ਆ ਵੇਖ ਓਏ, ਕੌਣ ਆ ਗਿਆ।
ਹੈ
ਇੱਧਰ ਵੇਖ ਤਾਂ ਸਹੀ ਉੱਠ ਕੇ, ਇੱਧਰ ਦੇਖ।
ਇਹ ਕੌਣ ਹੈ ਭਾਈ ਸਾਹਿਬ?
ਇਹ ਸਭ ਕੁਝ ਚੈਨਲ ਕੈਨੇਡਾ ਵਾਲੇ ਆ। ਹਾਂ
ਓਏ ਬੱਲੇ ਬੱਲੇ ਬੱਲੇ, ਓ ਮੈਂ ਕਿਹਾ ਭਾਈ ਸਾਹਿਬ ਤੁਹਾਨੂੰ ਜੀ ਆਇਆਂ ਕਿ ਨਹੀਂ ਹੈ?
ਹਾਂ,
ਸ਼ੁਕਰ ਹੈ ਆਪਾਂ ਨੂੰ ਵੀ ਚੈਨਲ ਵਾਲੇ ਮਿਲਣ ਆ ਗਏ, ਕਮਾਲ ਹੋ ਗਈ ਯਾਰ।
ਲੈ
ਸਵਾਗਤ ਕਰਦੇ ਹਾਂ ਤੁਹਾਡਾ ਕੈਨੇਡਾ ਚੈਨਲ ਤੇ ਗੁਰਵਿੰਦਰ ਜੀ।
ਮੈਂ ਕਿਹਾ ਸਤਿ ਸ੍ਰੀ ਅਕਾਲ ਬੋਲਦੇ ਹਾਂ ਤੁਹਾਨੂੰ ਵੀ
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਤੁਹਾਡੀ ਪੂਰੀ ਟੀਮ ਦਾ ਸਵਾਗਤ ਹੈ ਜੀ।
ਅਸੀਂ, ਤੁਹਾਡੀ ਸਾਰੀ ਟੀਮ ਨੂੰ ਜੀ ਆਇਆਂ ਨੂੰ ਜੀ।
ਹਾਂਜੀ, ਕਿੱਦਾਂ ਦਾ ਜੀ ਹਾਸਾ ਠੱਠਾ ਕਰ ਰਹੇ ਹੋ ਤੇ ਕੀ ਰੌਣਕਾਂ ਲਾ ਰਹੇ ਹੋ ਇਸ ਫਿਲਮ ਦੇ ਵਿੱਚ?
ਰੌਣਕ ਹੈ ਜੀ, ਤੁਹਾਨੂੰ ਪਤਾ ਹੀ ਹੈ punjabi ਫਿਲਮ ਦੀ ਸ਼ੂਟ ਚੱਲੀ ਜਾਂਦਾ ਹੈ।
ਉੱਡਣਾ ਸੱਪ
ਉੱਡਣਾ ਸੱਪ ਤੇ ਸੱਪ ਨੇ ਸਾਨੂੰ ਤਬਾਹ ਮਾਰ ਰੱਖਿਆ, ਮੈਂ ਤੁਹਾਨੂੰ ਦੱਸਾਂ। ਹਾਂ,
ਸਾਲਿਆ ਨਾ ਹੀ ਕਰ, ਇੰਟਰਵਿਊ ਲੈਂਦੇ ਆ ਉਹ। ਹਾਂ,
ਇਹਦਾ ਜਿਹੜਾ ਮੇਨ ਕਰੈਕਟਰ ਹੈ ਜੀ ਵਿਲਨ ਭੂਪਾ, ਜਾਨੀ ਗੁਰਮੀਤ ਸਾਜਨ, ਉਹ ਮੇਨ ਹੈਡ ਹੈ ਜੀ ਇਹ ਫਿਲਮ ਦੇ, ਸਮਝ ਲਓ।
ਇਹ ਤਿੱਕੀ ਆ ਤੇ ਮੈਂ ਦੁੱਕੀ ਆ।
ਤੇ ਅਸੀਂ ਤਾਂ ਦੁੱਕੀ ਦਿੱਕੀ ਤੁਰੇ ਫਿਰਦੇ ਆ ਮਗਰ ਮਗਰ, ਕੀ ਆ ਸਾਡਾ ਵੀ ਕੁਝ ਬਣ ਜੇ।
ਹਾਂ, ਸਾਲਿਆ ਆਪਣਾ ਕੀ ਬਣਨਾ ਹੈ? ਭੂਪੇ ਨੂੰ ਜੇ ਪਤਾ ਲੱਗ ਗਿਆ ਨਾ ਇੰਟਰਵਿਊ ਦੇਈ ਜਾਂਦੇ ਆ, ਉਹ ਇੱਥੇ ਨਾ ਉੱਡ ਕੇ ਆ ਜੇ।
ਅੱਛਾ,
ਹਾਂ ਹਾਂ,
ਤੇ ਸਾਡੇ ਜਿਹੜੇ ਮੇਨ ਹੀਰੋ ਹੀਰੋਇਨ ਉਹਨਾਂ ਦਾ ਭੰਬਲ ਭੂਸੇ ਚ ਪਾ ਰੱਖਿਆ ਇਕੱਲੇ ਨੇ।
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੋਈ ਜਾਂਦਾ, ਕੱਲਾ ਹੀ ਸੱਪ ਵਾਂਗੂ ਮੇਲਦਾ ਤੁਰਿਆ ਫਿਰਦਾ।
ਬਸ ਫੂੰ ਫੂੰ ਕਰਦਾ ਫਿਰਦਾ, ਜਿੱਧਰ ਜਾਂਦਾ ਫੂੰ ਫੂੰ ਕਰਦਾ ਫਿਰਦਾ।
ਹਾਂ,
ਹਾਂ,
ਓਏ ਬਾਈ ਨੂੰ ਵੀ ਕੁਛ ਬੋਲ ਲੈਣ ਦੇ, ਕੱਲਾ ਹੀ ਬੋਲੀ ਜਾਂਦਾ, ਉਹਨੂੰ ਪੁੱਛ ਲੈਣ ਦੇ ਵਿਚਾਰੇ ਨੂੰ ਕੀ ਪੁੱਛਣਾ ਹੈ।
ਸੋਚਦਾ ਪਤਿਆ ਕਰ ਮੇਰੀ।
ਦੱਬਣੀ ਪੈਣੀ ਹੈ।
ਹਾਂਜੀ, ਹੁਣ ਦੱਸੋ ਜੀ ਤੁਸੀਂ ਕਿਵੇਂ ਆਏ ਤੇ ਕਿਵੇਂ ਆਉਣਾ ਹੋਇਆ?
ਹਾਂ, ਅਸੀਂ ਆਏ ਹਾਂ ਜੀ ਤੁਹਾਡੇ ਨਾਲ ਗੱਲਬਾਤ ਕਰਨ। ਤੇ ਕੀ ਮਤਲਬ ਤੁਹਾਨੂੰ ਕਿਰਦਾਰ ਦਿੱਤੇ ਗਏ ਜੀ ਇਸ ਫਿਲਮ ਦੇ ਵਿੱਚ,
ਅੱਛਾ, ਇਹਦੇ ਵਿੱਚ ਹੀ ਸਮਝੋ ਜਿਵੇਂ ਆ ਦਿੰਦੇ ਸਿਆਣੇ ਚਮਚਾਗਿਰੀ, ਉਹ ਕਿਰਦਾਰ ਆ ਸਾਡੇ।
ਹਾਂ, ਅਸੀਂ ਤਾਂ ਚਮਚੇ ਆ, ਉਹ ਵੀ ਭੂਪੇ ਦੇ।
ਹਾਂ, ਕਮੇਡੀ ਕਿਰਦਾਰ ਹੈ ਸਾਡਾ ਜੀ।
ਤੇ ਕਿੱਦਾਂ ਦਾ ਮਤਲਬ ਇਹ ਜਿਹੜਾ ਰੋਲ ਆ ਤੁਹਾਡਾ, ਇਹ ਇਹਦੇ ਮਤਲਬ ਸ਼ੇਡ ਕਿੱਦਾਂ ਦੇ ਹੈਗੇ ਆ ਜੀ,
ਮਾਂ ਜੀ ਬਹੁਤ ਹੀ ਵਧੀਆ, ਮਾਂ ਨਜ਼ਾਰੇਦਾਰ ਹੈ। ਜਿੱਧਰ ਭੂਪਾ ਦੇ ਮਗਰ ਹੀ ਅਸੀਂ, ਤੇ ਸਾਡੀਆਂ ਤਾਂ ਇਹ ਦਸੇ ਗਿਆਰਾਂ ਘਿਓ 'ਚ ਹੀ ਰਹਿੰਦੀ ਏ।
ਘਿਓ ਜੀ ਰਹਿੰਦੀ ਹੈ।
ਤੇ ਕੀ ਇਹ ਨੈਗੇਟਿਵ ਕਿਰਦਾਰ ਹੈ ਜਾਂ ਮਤਲਬ ਕਿੱਦਾਂ ਦੇ ਗ੍ਰੇ ਸ਼ੇਡ ਵਾਲਾ ਜਾਂ ਪੋਜ਼ਿਟਿਵ ਹੈ ਜੀ, ਕਿੱਦਾਂ ਦੇ?
ਇਹ ਹੈ ਤਾਂ ਨੈਗੇਟਿਵ ਹੈ ਜੀ, ਸਾਨੂੰ ਦੱਸਦਿਆਂ ਨੂੰ ਥੋੜੀ ਸੰਗ ਜੀ ਆਉਂਦੀ ਹੈ।
ਹਾਂ, ਕਿਸਮੈਲਾ ਜਿਹਾ।
ਹਾਂ, ਕਰੈਕਟਰ ਬਹੁਤ ਵਧੀਆ ਹੈ ਜੀ, ਕਿਉਂਕਿ ਉਹਨਾਂ ਨੇ ਜਿੰਨੇ ਕੀਤੇ ਕਮੇਡੀ ਕੀਤੇ ਹੈ ਤੇ ਇੱਕ ਅਲੱਗ ਕਰੈਕਟਰ ਹੈ ਨਾ ਦੇਖਣ ਨੂੰ ਮਿਲੂਗਾ ਦਰਸ਼ਕਾਂ ਨੂੰ ਤੇ ਸਵਾਦ ਵੇਖਿਆ ਆਉਂਦਾ ਤੁਹਾਨੂੰ, ਕਿਉਂਕਿ ਪੁਰਾਣੇ ਟਾਈਮ ਦੀ ਜਿਹੜੀ ਕਨਸੈਪਟ ਉਹ ਚੱਕਿਆ ਹੋਇਆ ਇਹ। ਹਾਂ, ਨੱਬੇ ਤੋਂ ਪੁਰਾਣਾ ਉਹੀ ਦੇਸੀ ਗੱਲਾਂ ਤੇ ਉਹੀ ਦੇਸੀ ਰਿਵਾਜ ਤੇ ਉਹੀ ਗੰਡਾਸੇ ਤੇ ਉਹੀ ਟਾਕਵੇ ਤੇ ਕੁਹਾੜੀਆਂ।
ਹਾਂ,
ਨੀਟਾ ਜੀ, ਇਹ ਕਿੱਦਾਂ ਦੀ ਟੀਮ ਨਾਲ ਐਕਸਪੀਰੀਅੰਸ ਕਿੱਦਾਂ ਦਾ ਤੁਹਾਡਾ ਹੈਗਾ?
ਇਹ ਨਾ ਬਹੁਤ ਵਧੀਆ ਹੈਗਾ ਜੀ ਸਾਡਾ ਐਕਸਪੀਰੀਅੰਸ। ਅਸੀਂ ਬਹੁਤ ਪੁਰਾਣੇ, ਮਤਲਬ ਵੀਹ ਸਾਲ ਤੋਂ ਇਹਨਾਂ ਨਾਲ ਕੰਮ ਕਰਦੇ ਹਾਂ। ਟੋਨੀ ਭਾਜੀ ਹੁਣਾਂ ਨਾਲ, ਸਾਜਨ ਭਾਜੀ ਹੁਣਾਂ ਨਾਲ ਵੀਹ ਸਾਲ ਤੋਂ ਜੁੜੇ ਹੋਏ ਹਾਂ ਤੇ ਸਾਡਾ ਤਾਂ ਮਤਲਬ ਇੱਕ ਪਰਿਵਾਰ ਬਣਿਆ ਹੋਇਆ।
ਮਾਕੀ ਜੀ ਇੱਕ ਪਰਿਵਾਰ ਹੈ ਇਹ। ਸਾਡੇ ਟੋਨੀ ਭਾਜੀ ਡਾਇਰੈਕਟਰ, ਮੈਂ ਕੀ ਇਹ ਨਹੀਂ ਗਏ ਜੇ ਵੀ ਅਸੀਂ ਡਾਇਰੈਕਟਰ ਹੈ ਜਾਂ actor ਹੈ, ਇੱਕ ਇਹ ਪਰਿਵਾਰ ਦੀ ਤਰ੍ਹਾਂ ਹੀ ਚੱਲ ਰਿਹਾ ਸਾਰਾ ਪ੍ਰੋਗਰਾਮ। ਜਿਵੇਂ ਆਪਾਂ ਆਖਦੇ ਹਾਂ ਵੱਡਿਆਂ ਤੂੰ ਆ ਲਿਆ, ਛੋਟੇ ਆ ਕਰ, ਵਿਚਾਲੜੇ ਨੂੰ ਆਖਦੇ ਐ ਕਰ, ਹੁਣ ਤਾਂ ਖਰੇ ਕੀ ਕਰੇਗੀ, ਪਹਿਲੇ ਦੀ ਗੱਲ ਹੈ। ਉਸੇ ਤਰ੍ਹਾਂ ਹੀ ਹੈ ਜੀ ਇਹ ਪਰਿਵਾਰ।
ਤੇ ਗੁਰਵਿੰਦਰ ਜੀ, ਇਸ ਫਿਲਮ ਦਾ ਪਲੱਸ ਪੁਆਇੰਟ ਕੀ ਹੈ ਤੁਹਾਡੇ ਨਜ਼ਰਾਂ 'ਚ ਇਸ ਫਿਲਮ ਦਾ ਜੀ?
ਪਲੱਸ ਪੁਆਇੰਟ ਜੀ ਮੈਂ ਕੁਝ ਕਹਿ ਨਹੀਂ ਸਕਦਾ ਗਾ, ਮੈਨੂੰ ਤਾਂ ਸਮਝ ਤੋਂ ਬਾਹਰ ਹੋਈ ਪਈ ਹੈ ਜੀ ਇਹ। ਹਾਂ,
ਚੁੱਪ ਕਰ, ਗੱਲ ਗੋਲ ਹੀ ਰੱਖ, ਜਦੋਂ ਵੇਖਣਗੇ ਲੋਕ ਉਦੋਂ ਪਲੱਸ ਪੁਆਇੰਟ ਨਿਕਲਿਆ ਵਿੱਚੋਂ।
ਤਾਈਓ ਤਾਂ ਮੈਂ ਆਇਆ। ਮੈਂ ਭਾਈ ਮੂੰਹ ਖੋਲਦਾ ਹੀ ਨਹੀਂ ਗਾ।
ਹਾਂ, ਕਾਹਨੂੰ ਆਪਾਂ ਖੋਲ੍ਹਣਾ, ਇਹ ਤਾਂ ਵੇਖਿਆ ਤੋਂ ਹੀ ਪਤਾ ਲੱਗੂ ਹੁਣ।
ਇਹ ਮੈਨੂੰ ਧਿਆਉਣ ਨੂੰ ਕਰਦੇ ਐ ਤੇ ਮੈਂ ਭੇਜਦਾ ਨਹੀਂ ਗਾ।
ਲੱਗਦਾ ਮੈਨੂੰ ਵੀ ਨਾ ਤੇ ਜੀ
ਹਾਂ, ਭੂਪੇ ਦੇ ਚੰਡੇ ਐ।
ਇਹ ਬਣਾ ਦੇਣਗੇ।
ਹਾਂ ਹਾਂਜੀ,
ਤੇ ਇਹਦੇ 'ਚ ਤੁਹਾਨੂੰ ਕੁੱਟ-ਕੁੱਟ ਵੀ ਪਵਾ ਰਹੇ ਆ ਜੀ ਮਤਲਬ?
ਓਹੋ, ਸੇਵਾ ਤਾਂ ਚੰਗੇ ਬੰਦੇ ਦੀ ਹੁੰਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਇਹ ਤਾਂ ਸਾਡੇ ਨਾਲ ਪਿੰਡ 'ਚ ਸਾਰਾ ਕੁਝ ਹੁੰਦਾ ਹੀ ਰਹਿੰਦਾ।
ਹਾਂ, ਇਹ ਹੁੰਦਾ ਹੀ ਹੈ ਜੀ। ਜਿੰਨਾ ਚਿਰ ਪੰਜ ਸੱਤ ਬੰਦਿਆਂ ਤੋਂ ਛਿੱਤਰ ਨਾ ਖਾਈਏ ਨਾ, ਉਹ ਨੀਂਦ ਹੀ ਨਹੀਂ ਆਉਂਦੀ ਗੀ।
ਸਾਡੇ ਲੱਛਣ ਹੀ ਇਹੋ ਜਿਹੇ ਕੁੱਟ ਖਾਣ ਵਾਲੇ, ਰੋਟੀ ਹਜਮ ਨਹੀਂ
ਜੇ ਨਾ ਲੋਕ ਕੁੱਟਣ, ਅਸੀਂ ਆਪਸ ਵਿੱਚ ਲੜ ਲੁੜ ਪੈਂਦੇ ਹਾਂ। ਹਾਂਜੀ
ਮੈਂ ਚੁੱਪ ਕਰ, ਬਾਹਲਾ ਕੁਛ ਨਾ ਦੱਸ, ਤੇਰੀ ਗੁੱਤ ਨੱਪਣੀ ਪੈਣੀ।
ਹਾਂਜੀ, ਹੋਰ ਦੱਸੋ ਜੀ।
ਤੇ ਗੁਰਵਿੰਦਰ ਜੀ, ਇਸ ਤੋਂ ਇਲਾਵਾ ਕਿਹੜੇ ਹੋਰ ਪ੍ਰੋਜੈਕਟ ਕਰ ਰਹੇ ਹੋ?
ਪ੍ਰੋਜੈਕਟ ਹੈ ਜੀ, ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ, ਹੋਰ ਅੱਗੇ ਵੀ ਹੈਗੇ ਆ ਤੇ ਕੁਛ ਰਿਲੀਜ਼ ਹੋਣ ਵਾਲੀ ਵੀ ਹੈਗੀ ਹੈ ਜੀ। ਪਰਮਾਤਮਾ ਦੀ ਮਿਹਰ ਹੈ ਜੀ, ਤੇ ਸਭ ਤੋਂ ਵੱਡੀ ਮਿਹਰ ਹੈ ਮੇਰੇ ਸਰੋਤਿਆਂ ਦੀ, ਜਿਹੜੇ mehar mittal ਸਾਹਿਬ ਨੂੰ ਪਸੰਦ ਕਰਦੇ ਸੀ। ਚਲੋ ਬਾਹਲਾ ਨਹੀਂ, ਪੱਚੀ ਪਰਸੈਂਟ ਤਾਂ ਮੈਨੂੰ ਪਿਆਰ ਦਿੰਦੇ ਹੀ ਦਿੰਦੇ ਆ, ਕਿਉਂਕਿ ਮੈਂ ਤਾਂ ਉਹਨਾਂ ਦੇ ਸਿਰ ਤੇ ਉੱਡਿਆ ਫਿਰਦਾ, ਆਪਦੀ ਤਾਂ ਮੇਰੀ ਕੀ ਪਛਾਣ ਹੈ, ਤੁਹਾਨੂੰ ਪਤਾ ਹੀ ਹੈ।
ਤੇ ਗੁਰਵਿੰਦਰ ਜੀ, ਸਫ਼ਰ ਕਿੰਨਾ ਕੁ ਤੁਹਾਡਾ ਹੁਣ ਤੱਕ ਤੁਸੀਂ ਪੈਂਡਾ ਹੰਢਾ ਚੁੱਕੇ ਹੋ?
ਪੈੜਾ ਦਾ ਹੀ ਸਮਝ ਲਓ ਵੀ ਟੱਪ ਗਈ ਜੀ ਜਿਹੜੀ ਮੇਨ ਚੀਜ਼ ਸੀ ਜਵਾਨੀ, ਤੂੰ ਤਾਂ ਅਗਲੇ ਪੜਾਅ 'ਚ ਆਏ ਬੈਠੇ ਐ।
ਤੇ ਇਹ ਕਿੱਦਾਂ ਸਫ਼ਰ ਸ਼ੁਰੂ ਕਿਵੇਂ ਹੋਇਆ ਸੀ ਜੀ? ਇਹ
ਇਹ ਸਫ਼ਰ ਸ਼ੁਰੂ ਹੋਇਆ ਜੀ ਸਾਡਾ, punjabi ਫਿਲਮ ਦੇਖੀ ਮੈਂ ਰਾਣੋ, ਬਾ ਰਾਣੋ ਤੋਂ ਮੈਨੂੰ ਕਰੈਕਟਰ ਹੀ ਉਹ ਚੰਗਾ ਲੱਗਿਆ ਮਿੱਤਲ ਸਾਹਿਬ ਵਾਲਾ, ਬਸ ਉਸੇ ਨੂੰ ਫੜ ਲਿਆ ਤੇ ਚੌੜ ਕਰਨੀ, ਮਜ਼ਾਕ ਕਰਨਾ ਹਰੇਕ ਨਾਲ ਉਸੇ ਅੰਦਾਜ਼ 'ਚ, ਤੋਂ ਕਰਦੇ ਕਰਦੇ ਬਸ ਇੱਥੋਂ ਤੱਕ ਪਹੁੰਚ ਗਈ।
ਸਟਰਗਲ ਕਿੰਨਾ ਕੁ ਕਰਨਾ ਪਿਆ ਜੀ?
ਬਸ ਸਟਰਗਲ ਹੀ ਹੈ ਜੀ, ਹਜੇ ਕਿਹੜਾ ਸੈੱਟ ਹੋਏ
ਚੱਲੀ ਜਾਂਦਾ।
ਸਾਡੀਆਂ ਤਾਂ ਜੁੱਤੀਆਂ ਘਸ ਗਈਆਂ।
ਚੱਲੀ ਜਾਂਦਾ, ਇਹਦਾ ਚੱਲੀ ਜਾਂਦਾ ਜੀ, ਇਹ ਤਾਂ ਬਹੁਤ ਡੂੰਘੀ ਚੀਜ਼ ਹੈ।
ਅਜੇ ਪਤਾ ਨਹੀਂ ਕਿੰਨੀਆਂ ਕੁ ਘਸਣਗੀਆਂ।
ਸੁਣੋ, ਸਵਾਲ ਵੇਲੇ ਮੈਨੂੰ ਲੈ ਲਿਆ ਕਰੋ।
ਹਾਂ,
ਤੇ ਹੁਣ ਤੱਕ ਦੇ ਯਾਦਗਾਰੀ ਫਿਲਮਾਂ ਕਿਹੜੀਆਂ ਕਿਹੜੀਆਂ ਜਾਂ ਪ੍ਰੋਜੈਕਟ ਕਿਹੜੇ ਕਿਹੜੇ ਰਹੇ ਜੀ ਤੁਹਾਡੇ?
ਮੇਰੀ ਜੀ ਸਭ ਤੋਂ ਪਹਿਲਾਂ ਹੀ ਸੀ ਰਹਿਮਤਾਂ ਫਿਲਮ, ਬਾਈ ਸੁਖਜਿੰਦਰ ਸ਼ੇਰਾ ਜੀ ਦੀ, ਬਹੁਤ ਵਧੀਆ ਫਿਲਮ ਸੀਗੀ। ਉਹ 'ਚ ਮੈਨੂੰ ਦਰਸ਼ਨ ਹੋਏ ਗੁੱਗੂ ਗਿੱਲ ਸਾਹਿਬ ਦੇ, ਸੁਰਿੰਦਰ ਸ਼ਿੰਦਾ ਜੀ, ਬਹੁਤ ਵਧੀਆ ਸਟਾਰ ਕਾਸਟ ਸੀਗੀ। ਤੇ ਜੱਟ ਇਨ ਮੂਡ ਤੇ ਯਾਰ ਬੇਲੀ, ਮਤਲਬ ਕਿ ਕਾਫੀ ਆ ਗਈਆਂ ਫਿਲਮਾਂ ਤਾਂ।
ਗੁਰਵਿੰਦਰ ਜੀ, ਜਿੱਦਾਂ ਦਾ ਤੁਸੀਂ ਤੁਹਾਡੇ 'ਚ ਟੈਲੈਂਟ ਆ ਜਾਂ ਤੁਸੀਂ ਤੁਹਾਨੂੰ ਲੱਗਦਾ ਨਹੀਂ ਕਿ ਉਹ ਉਸ ਹਿਸਾਬ ਦਾ ਐਕਸਪੋਜ਼ਰ ਤੁਹਾਨੂੰ punjabi cinema ਨੂੰ ਜਿੰਨਾ ਤੁਹਾਨੂੰ ਦੇਣਾ ਚਾਹੀਦਾ ਸੀ ਉਹ ਨਹੀਂ ਦਿੱਤਾ ਗਿਆ ਜੀ? ਰੀਜ਼ਨ ਕੀ ਹੈ ਜੀ ਇਹਦਾ?
ਉਹ ਰੀਝ ਨਹੀਂ ਹੈ ਭਾਈ, ਜਿਹੜੇ ਸਾਡੇ ਵੱਡੇ ਪ੍ਰੋਡਿਊਸਰ ਸਾਡੇ ਵਰਗੇ ਮਾੜੇ ਬੰਦੇ ਨੂੰ ਹੱਥ ਘੱਟ ਹੀ ਪਾਉਂਦੇ ਆ, ਤੇ ਜਿਹੜੇ ਵਧੀਆ ਪਿਆਰ ਸਤਿਕਾਰ ਵਾਲੇ ਆ ਉਹ ਸਾਨੂੰ ਹੱਥ ਪਾ ਲੈਂਦੇ ਆ।
ਕੈਂਪਬਾਜੀ ਨੂੰ ਵੀ ਇਹਦਾ ਰੀਜ਼ਨ ਮੰਨਦੇ ਹੋ?
ਬਸ ਹੁਣ ਜੇ ਮਰਜ਼ੀ ਸੋਚ ਲਓ ਇਸ ਚੀਜ਼ ਨੂੰ ਤਾਂ।
ਕਿੰਨੀ ਕੁ ਮਤਲਬ ਜਦੋਜਹਿਦ ਇਸ ਸਫ਼ਰ ਦੇ ਵਿੱਚ ਤੁਹਾਨੂੰ ਕਰਨੀ ਪਈ ਹੈ ਜੀ?
ਹਾਏ ਜਦੋਂ ਜਾ ਚੱਲੀ ਜਾਂਦੇ ਜੀ, ਕਿਹੜਾ ਬੰਦ ਹੋ ਗਿਆ? ਤੁਹਾਨੂੰ ਪਤਾ ਹੀ ਹੈ ਕੈਂਸਰ ਦੀ ਬਿਮਾਰੀ ਨੂੰ ਬੜਾ ਸ਼ੌਂਕ ਹੈ ਇਹਦਾ, ਉਹਦਾ ਮਾੜਾ ਮੋਟਾ ਕੋਈ ਹੱਲ ਹੋ ਜੂ, ਇਹਦਾ ਹੈ ਨਹੀਂਗਾ।
ਪਰਿਵਾਰ ਦੇ ਵਿੱਚ ਵੀ ਸੀਗਾ ਹੀ ਕੋਈ ਤੁਹਾਡੇ ਤੋਂ ਪਹਿਲਾਂ ਇਸ ਲਾਈਨ ਦੇ ਵਿੱਚ ਜਾਂ ਤੁਸੀਂ
ਨਾ ਜੀ ਨਾ, ਸਾਡੇ ਅੱਗੇ ਪਿੱਛੇ ਕੋੜਮੇ ਜੀ ਨਹੀਂ ਸੀਗੇ ਇਹੋ ਜਿਹਾ ਬੰਦਾ ਕੋਈ, ਇਹ ਤਾਂ ਮੈਂ ਹੀ ਸੀਗਾ।
ਕਿੱਦਾਂ?
ਡੈਡੀ ਆਰਮੀ ਮੈਨ ਸੀਗੇ, ਲੈਫਟੀਨੈਂਟ ਰਿਟਾਇਰ ਹੋਏ ਆ, ਬਾਕੀ ਜ਼ਿਮੀਂਦਾਰਾ ਘਰੇ।
ਨਾਲੇ
ਉਹ ਤਾਂ ਪੁੱਠੇ ਸਮਝਦੇ ਸੀਗੇ ਸਾਰਾ ਕੁਝ, ਪਰ ਮੈਂ ਹੀ ਇਸੇ ਕੰਮ 'ਚ ਹੀ ਅੜਿਆ ਹੋਇਆ ਖਿੱਚ ਧੂ ਕੇ।
ਬਾਪੂ ਸਾਡਾ ਵੀ ਆਰਮੀ ਚੋਂ ਰਿਟਾਇਰ ਹੋਇਆ, ਇਹੀ ਕੰਮ ਮੇਰੇ ਨਾਲ ਹੋਈ ਜਾਂਦਾ।
ਹਾਂ,
ਤੇ ਨੀਟਾ ਜੀ, ਤੁਹਾਡਾ ਰੀਸੈਂਟ ਗੱਲ ਕਰੀਏ ਸਫ਼ਰ ਦੀ ਤਾਂ ਕਿੱਦਾਂ ਮਤਲਬ ਸਫ਼ਰ ਹੈ ਜੀ ਇਹ?
ਹਾਂਜੀ, ਸਫ਼ਰ ਹੀ ਅਸੀਂ ਟੋਨੀ ਭਾਈ ਹੁਣਾਂ ਨਾਲ ਵੀਹ ਸਾਲ ਤੋਂ ਕੰਮ ਕਰ ਰਹੇ ਹਾਂ। ਇੱਕ ਟੀਮ ਵਰਕ ਆ ਸਾਡਾ, ਤੇ ਜੋ ਵੀ ਇਹਨਾਂ ਨੇ ਪ੍ਰੋਜੈਕਟ ਕੀਤੇ, ਮੈਨੂੰ ਵਧੀਆ ਉਹਨਾਂ 'ਚ ਕਿਰਦਾਰ ਮਿਲਿਆ। ਹੁਣ ਮੈਨੂੰ ਪਾਸੇ ਵੀ ਮੈਂ ਗੁਰਚੇਤ ਭਾਜੀ ਨਾਲ ਵੀ ਕਾਫੀ ਫਿਲਮਾਂ ਕਰਿਆ ਆ, ਤੇ ਆਪਣੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਹੁਣ ਜੱਸੀ ਭਾਜੀ ਹੁਣਾਂ ਦੀ, ਉਹ 'ਚ ਵੀ ਮੈਂ ਵਧੀਆ ਰੋਲ ਕਰਕੇ।
ਤੇ ਗੁਰਵਿੰਦਰ ਜੀ
ਪਲਸਤਰ ਫਿਲਮ 'ਚ ਆਪਣੇ ਪ੍ਰਿੰਸ ਕਮਲਜੀਤ ਭਾਜੀ ਨੇ ਇੱਕ ਸੀਨ ਕੀਤਾ ਸੀ, ਪਲਸਤਰ ਫਿਲਮ 'ਚ ਵੀ ਮੈਂ ਕੰਮ ਕਰਕੇ।
ਗੁਰਵਿੰਦਰ ਜੀ ਮਤਲਬ ਕੋਈ ਤੁਹਾਡੀ ਚੁਣੌਤੀ ਜਿਹਦੇ ਰੋਲ ਨੂੰ ਤੁਹਾਨੂੰ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਐਸੇ ਰੋਲ ਕਿਹੜੇ ਰਹੇ ਤੁਹਾਡੇ ਹੁਣ ਤੱਕ ਦੇ ਸਫ਼ਰ ਦੇ?
ਤੇ ਕਰੇ ਜਿਹੜਾ ਮੇਰਾ ਕਰੈਕਟਰ ਹੈ ਨਾ, ਇਹ ਚੁਣੌਤੀ ਵਾਲੀ ਤਾਂ ਕੋਈ ਗੱਲ ਹੁੰਦੀ ਨਹੀਂ ਜੀ। ਸਾਨੂੰ ਤਾਂ ਲਾਈਨ ਦੇ ਦਿੰਦੇ ਆ ਵੀ ਆ ਚੱਕ, ਉਦੋਂ ਬਾਅਦ ਆਪ ਹੀ ਕਰਨਾ ਹੁੰਦਾ ਸਾਰਾ ਕੁਝ।
ਨਹੀਂ, ਫਿਰ ਵੀ ਤੁਸੀਂ ਲੀਜੈਂਡ ਕਮੇਡੀਅਨ ਨੂੰ ਤੁਸੀਂ ਉਹ ਕਰਦੇ ਹੋ, ਪ੍ਰਭਾਸ਼ਿਤ ਕਰਦੇ ਹੋ, ਉਹ ਉਸ ਨੂੰ ਹੂਬਹੂ ਪ੍ਰਤੀਬਿੰਬ ਕਰਨ ਵਾਸਤੇ ਕੀ ਮਤਲਬ ਕਿਵੇਂ ਹੋ ਜਾਂਦਾ ਇਹ?
ਹਾਂਜੀ, ਉਹ ਜੀ ਸਾਰਾ ਕੁਝ ਦੇਖਣਾ ਪੈਂਦਾ, ਕਿਉਂਕਿ ਉਹਨਾਂ ਨੂੰ ਢਾਲਣਾ ਪੈਂਦਾ। ਉਹ ਤਾਂ ਮੇਰੇ ਸਮਝ ਲਓ ਚੱਤੋਂ ਪੈਰ ਚਿੱਤ ਚ ਬਸੇ ਹੀ ਰਹਿੰਦੇ ਆ। ਉਹ ਕਰੈਕਟਰ ਮੇਰੇ ਵਾਸਤੇ ਮਾਰ ਨਹੀਂ ਸਕਦਾ, ਕਿਉਂਕਿ ਉਸਤਾਦ ਜੀ ਸੀਗੇ, ਉਹਨਾਂ ਨੂੰ ਦੇਖ ਦੇਖ ਤੇ ਇੱਥੋਂ ਤੱਕ ਪਹੁੰਚਿਆ। ਇਹਦਾ ਸ਼ੌਂਕ ਹੀ ਹੁੰਦਾ ਸੀ ਆਪਣਾ, ਪ੍ਰੋਫੈਸ਼ਨਲ ਤਾਂ ਬਸ ਠੀਕ ਹੈ, ਸਰੋਤਿਆਂ ਦੇ ਪਿਆਰ ਨੇ ਬਣਾਤਾ ਮੇਰਾ।
ਉਹਨਾਂ ਨਾਲ ਜੁੜਾਵ ਜਿਹਾ ਕਿਵੇਂ ਹੋਇਆ ਜੀ ਇਹ ਜਿਹੜਾ ਤੁਸੀਂ ਤੁਹਾਡੀ ਟਿ- ਮਤਲਬ ਇੱਕ ਇੱਕ ਅੰਦਰੂਨੀ ਤੁਹਾਡੀ ਖਿੱਚ ਪੈਦਾ ਹੋਈ ਉਹਨਾਂ ਪ੍ਰਤੀ?
ਬਸ ਉਸ ਨੂੰ ਦੱਸਿਆ ਜੀ, ਉਹ ਰਾਣੋ ਫਿਲਮ ਦੇਖੀ ਸੀ, ਉਸ ਤੋਂ ਬਾਅਦ ਮੈਂ ਫਿਲਮ ਛੱਡੀ ਨਹੀਂ ਸੀ ਕੋਈ, ਜਿੰਨੀਆਂ ਵੀ ਫਿਲਮਾਂ ਆਈਆਂ।
ਤੇ ਗੁਰਵਿੰਦਰ ਜੀ, ਤੁਸੀਂ ਕਮੇਡੀ ਤੋਂ ਇਲਾਵਾ ਜਿੱਦਾਂ ਦੇ ਤੁਹਾਡੇ 'ਚ ਟੈਲੈਂਟ ਹੈਗਾ, ਤੁਹਾਨੂੰ ਇੱਕ ਅਲੱਗ ਤਰ੍ਹਾਂ ਦੇ ਜਨਰ ਦੇ ਰੋਲ ਮਿਲਦੇ ਨਹੀਂ ਜਾਂ ਤੁਸੀਂ ਕਰਨਾ ਨਹੀਂ ਚਾਹੁੰਦੇ ਜੀ?
ਅਸਲ ਮਿਲਦੇ ਤਾਂ ਹੈਗੇ ਜੀ, ਹੁਣ ਉਹ ਮੈਂ ਕਰ ਨਹੀਂ ਸਕਦਾ ਕਿਉਂਕਿ ਇੱਧਰ ਹੀ ਮੇਰਾ ਲੇਵਲ ਬਣ ਚੁੱਕਿਆ। ਉਹ ਪਾਸੇ ਤੇ ਹਟਦਾ ਤੇ ਫਿਰ ਉਹ ਕੰਮ ਖਰਾਬ ਹੁੰਦਾ। ਇੱਕ ਫਿਲਮ 'ਚ ਕੀਤਾ ਸੀਗਾ, ਉਹ ਕਹਿੰਦੇ ਨਹੀਂ ਯਾਰ ਉਹੀ ਕਰਨਾ ਸੀ ਜਿਹੜਾ ਤੂੰ ਕੀਤਾ ਕਰਦਾ ਹੁੰਦਾ। ਤੇ ਫਿਰ ਮੈਂ ਸੋਚਿਆ ਇਹ ਵੀ ਗੱਲ ਸਹੀ ਹੈ ਭਾਈ, ਤੇ ਇਸ ਕਰਕੇ ਫਿਰ ਇਸੇ ਕਰੈਕਟਰ ਨੂੰ ਹੀ ਕਰੀ ਜਾਂਦਾ ਜੀ ਮੈਂ।
ਕੋਈ ਡ੍ਰੀਮ punjabi ਸਿਨੇਮੇ ਨਾਲ ਜੁੜਿਆ ਜਿਹੜਾ ਤੁਸੀਂ ਆਉਣ ਵਾਲੇ ਦਿਨਾਂ 'ਚ ਉਸ ਨੂੰ ਪੂਰਾ ਕਰਨਾ ਚਾਹੁੰਦੇ ਹੋ?
ਡ੍ਰੀਮ ਜੀ ਮੈਂ ਤਾਂ ਕੀ ਕਰ ਸਕਦਾ ਹੁਣ, ਤੁਹਾਨੂੰ ਮੈਂ ਕੀ ਦੱਸਾਂ, ਇਹ ਤਾਂ ਹੁਣ ਵਕਤ ਹੀ ਦੱਸੂਗਾ ਜੋ ਵੀ ਹੈ।
ਕਦੀ ਇਦਾਂ ਦਾ ਵੀ ਮੌਕਾ ਰਿਹਾ ਜੀ ਕਿ ਕੋਈ ਟ੍ਰੈਜਡੀ ਦੇ ਬਾਵਜੂਦ ਵੀ ਤੁਹਾਨੂੰ ਕਮੇਡੀ ਰੋਲ ਕਰਨਾ ਪਿਆ ਹੋਵੇ?
ਬਾਈ ਟ੍ਰੈਜਡੀਆਂ ਜੋ ਨਿਕਲ ਕੇ ਇੱਥੋਂ ਤੱਕ ਪਹੁੰਚੇ ਜੀ, ਹੈ ਚੱਲੀ ਜਾਂਦੀ ਹੈ। ਬਹੁਤ ਵੱਡੀ ਟ੍ਰੈਜਡੀ ਹੋਈ ਸੀ ਬ੍ਰਦਰ ਨਾਲ, ਭਰਾ ਨਾਲ ਮੇਰੇ ਨਾਲ, ਬੈਂਟਰਾ ਬਲਾਸਟ ਹੋ ਗਿਆ ਸੀਗਾ, ਅੱਖ ਡੈਮੇਜ ਹੋ ਗਈ, ਅਪਸੈਟ ਹੋ ਗਿਆ, ਤੇ ਚਾਰ ਸਾਲ ਹੋ ਗਏ। ਦੋ ਸਾਲ ਤਾਂ ਮੈਂ ਫਿਰ ਘਰੇ ਬੈਠਾ ਰਿਹਾ, ਕੋਈ ਕੰਮ ਹੀ ਨਹੀਂ ਹੁੰਦਾ ਸੀਗਾ। ਤੇ ਅੱਜ ਵੀ ਉਹੀ ਹਾਲਾਤ ਨੇ, ਪਰ ਫਿਰ ਵੀ ਰੱਬ ਦਾ ਭਾਣਾ ਮੰਨ ਕੇ ਕਰਨਾ ਪੈਂਦਾ ਹੈ।
ਪਰ ਇਹ ਔਖਾ ਨਹੀਂ ਔਖਾ ਨਹੀਂ ਹੁੰਦਾ ਜੀ, ਇੱਕ ਦਰਦ ਆਪਣੇ ਅੰਦਰ ਹੋਵੇ, ਆਪਾਂ ਅੰਦਰੋਂ ਟੁੱਟੇ ਹੋਈਏ ਤੇ ਆਪਾਂ ਨੂੰ ਰੋਲ ਕਮੇਡੀ ਕਰਨਾ ਪਵੇ?
ਭਾਜੀ ਹੁੰਦਾ ਦਰਦ, ਹੁੰਦਾ ਕਿਉਂ ਨਹੀਂ ਗਾ, ਪਰ ਰੋਜੀ ਰੋਟੀ ਵਾਸਤੇ ਕੁਝ ਕਰਨਾ ਤਾਂ ਪਊਗਾ ਹੀ। ਹੱਥ ਤੇ ਹੱਥ ਧਰ ਕੇ ਬਹਿ ਜਾਗੇ ਉਹ ਵੀ ਨਹੀਂ ਚੱਲਦਾ ਗਾ। ਉਹ ਕਈ ਵਾਰੀ ਮਨ ਉਧਰ ਹੁੰਦਾ ਤੇ ਕੰਮ ਇੱਥੇ ਕਰੀ ਜਾਂਦੇ ਹੁੰਦੇ ਆ।
ਨੀਟਾ ਜੀ, ਇਸ ਰੋਲ ਜਿਹੜਾ ਤੁਸੀਂ ਦੋਨੋਂ ਕਰ ਰਹੇ ਹੋ ਦੁੱਕੀ ਤਿੱਕੀ ਦਾ, ਇਹ ਇਹਨੂੰ ਇੱਕ ਵਧੀਆ ਮਤਲਬ ਬਣਾਉਣ ਵਾਸਤੇ ਵੀ ਕੁਝ ਐਫਰਟ ਜਾਂ ਕੁਝ ਖਾਸ ਤਿਆਰੀ ਕਰ ਰਹੇ ਹੋ ਕੁਝ?
ਹਾਂਜੀ। ਨਹੀਂ, ਕੁਛ ਨਹੀਂ, ਮਤਲਬ ਉਹ ਕਮੇਡੀ ਪਹਿਲੇ ਦਿਨੋਂ ਹੀ ਅੰਦਰ ਭਰੀ ਹੋਈ ਹੈ। ਜਦੋਂ ਕੋਈ ਸੀਨ ਮਿਲਦਾ ਤੇ ਉਸ ਹਿਸਾਬ ਨਾਲ ਢਲ ਜਾਈਦਾ, ਕਰ ਲਈਦਾ। ਬਾਕੀ ਸਾਜਨ ਭਾਈ ਦਾ ਬਹੁਤ ਸਹਿਯੋਗ ਆ, ਉਹ ਕਰਵਾ ਲੈਂਦੇ ਆ।
ਸਾਜਨ ਭਾਈ ਤਾਂ ਅੰਦਰੋਂ ਸੁੱਤੇ ਪਏ ਨੂੰ ਵੀ ਜਗਾ ਲੈਂਦੇ ਆ ਸਾਡੇ ਅੰਦਰੋਂ, ਐ ਨਹੀਂ ਇਹਨੂੰ ਥੋੜਾ ਜਿਹਾ ਐ ਕਰਦੇ ਫੇਰ ਵੇਖੀ ਬਸ। ਫਿਰ ਜਦੋਂ ਸਾਡਾ ਸੀਜ਼ਨ ਤਾਂ ਪਹਿਲਾਂ ਬਰਾਬਰ ਆ ਕੇ ਬਹਿ ਜਾਂਦੇ ਆ ਕੁਰਸੀ ਤੇ ਵੀ ਆ ਜਾਓ ਕਰਾ।
ਗੁਰਵਿੰਦਰ ਜੀ, mehar mittal ਜੀ punjabi cinema ਦੇ ਬੜੇ ਮਹਾਨ actor ਰਹੇ ਆ, ਉਹਨਾਂ ਦੇ ਨਾਲ ਜੁੜਿਆ ਕੋਈ ਸੀਨ ਅਸੀਂ ਚਾਹੁੰਦੇ ਆ ਜੋ ਤੁਹਾਡਾ ਫੇਵਰੇਟ ਹੋਵੇ, ਉਹ ਤੁਸੀਂ ਸਾਡੇ ਦਰਸ਼ਕਾਂ ਨੂੰ।
ਉਹ ਇੱਕ ਫਿਲਮ ਦੇ ਵਿੱਚ ਸੀਗਾ ਯਾਰੀ ਜੱਟ ਦੀ ਦੇ ਵਿੱਚ ਸੀਨ, ਉਹ ਜਦੋਂ ਗੋਲੀ ਵੱਜਦੀ ਹਾਏ ਮਰ ਗਿਆ, ਤੇ ਉਹ ਸਾਰਾ ਤੁਹਾਨੂੰ ਮੈਂ ਸੁਣਾ ਰਿਹਾ ਕਿਵੇਂ ਕਰਦੇ ਸੀਗੇ।
ਹਾਏ ਮਰ ਗਿਆ, ਹਾਏ ਰੱਬਾ, ਓਹੋ, ਇਹ ਸ਼ੋਲੇ ਫਿਲਮ ਚੱਲਦੀ ਹੁੰਦੀ ਹੈ। ਉਹ ਤੈਨੂੰ ਅੰਬਾਂ ਦਾ ਹੈ, ਅੰਬ ਵੇਖ ਲਾ, ਹਾਂ ਮਿਲਣਾ ਨਿਸ਼ਾਨਾ, ਹਾਂ ਉਹ ਤੈਨੂੰ ਫਸਾਉਣ ਨੂੰ ਫਿਰਦਾ ਹੈ, ਉਹ ਫਸਾਲੂਗਾ, ਤੂੰ ਫਸ ਜਾਏਗੀ। ਹਾਂ, ਮੈਂ ਕਿਹਾ ਭਾਈ ਜ਼ਿਆਦਾ ਛੋਲੇ ਲਾ ਦੇ ਤੇ ਜਾ ਮੈਨੂੰ ਉੱਥੇ ਲੈ ਜਾ ਭਾਈ, ਮੈਂ ਹਜੇ ਚਾਰ ਪੰਜ ਡਾਂਸ ਹੀ ਹੋਰ ਕਰਨੇ, ਭਾਈ ਛੋਲੇ ਲਾ ਦੇ, ਆ ਛੋਲੇ ਲਾ ਦੇ ਭਾਈ। ਮੈਂ ਕਿਹਾ ਅਰੇ, ਬਹੁਤ ਸੀਗਾ ਇਹ ਚੱਲੀ ਜਾਂਦਾ। ਜਾਂ ਉਹਨਾਂ ਦਾ ਥੋੜਾ ਉਖਲੀ ਵਾਲਾ ਇਹ ਕਹਿੰਦਾ ਤਾਂ ਬੜੀ ਪਿਆਰੀ ਖੂਹੀ ਹੈ ਯਾਰ, ਇਹ ਤਾਂ ਮੈਂ ਚਾਹ ਬਣਾ ਬਣਾ ਪੀਤੀ ਹੈ। ਉਹਨਾਂ ਦਾ ਜਿਹੜਾ ਮਰਜ਼ੀ ਦੇਖ ਲਓ ਜੀ ਕੰਸੈਪਟ ਚੱਕ ਕੇ ਤੁਸੀਂ।
ਤੇ ਉਹਨਾਂ ਦੇ ਰੋਲ ਦੇ ਵਿੱਚ ਡੂੰਘਾਈ ਨੂੰ ਸਮਝਣ ਵਾਸਤੇ ਜਾਂ ਉਹਨਾਂ ਦੇ ਜਿੱਦਾਂ ਦੇ ਉਹਨਾਂ ਦੀ ਸ਼ਖਸੀਅਤ ਸੀ, ਅ, ਗੁਰਵਿੰਦਰ ਜੀ, ਮਤਲਬ ਕੋਈ ਇੱਕ ਅੰਦਰੂਨੀ ਤੁਹਾਡੇ 'ਚ ਉਹ ਚੀਜ਼ ਕਲਾ ਪੈਦਾ ਹੋਈ ਹੈ ਜਾਂ ਕੋਈ ਖਾਸ ਤਿਆਰੀ ਜਾਂ ਤੁਸੀਂ ਕੁਝ ਉਹਨਾਂ ਦੇ ਉਹ ਅਪਣਾਏ ਤਰੀਕੇ ਜੀ?
ਨਹੀਂ ਨਹੀਂ, ਇਹਦਾ ਬਸ ਪਰਮਾਤਮਾ ਨੂੰ ਹੀ ਹੈ ਜੀ, ਕੋਈ ਤਿਆਰੀ ਨਹੀਂ, ਬਸ ਮਜ਼ਾਕ ਸੀ, ਚੌੜ ਸੀਗੀ, ਜਿਵੇਂ ਉਹਨਾਂ ਨੂੰ ਦੇਖ ਲਿਆ ਉਵੇਂ ਕਰੀ ਜਾਣਾ, ਬਸ ਉਹ ਮੇਰੇ ਦਿਮਾਗ 'ਚ ਹੀ ਬਹਿ ਗਏ। ਉਹ ਕਈ ਬੰਦੇ ਆਂਦੇ ਵੀ ਹੋਰ ਵੀ ਕਰਦੇ ਆ, ਜੇ ਕਰਦੇ ਆ, ਮੈਂ ਕਰਦੇ ਆ, ਸਾਰੇ ਕਰਦੇ ਆ, ਜਿਹਨਾਂ ਜਿਹੜੇ ਕਰਦੇ ਮਿਮਿਕਰੀ ਵਾਲੇ ਬਹੁਤ ਬੈਠੇ ਆ, ਉਹ ਗ੍ਰਾਮ ਵਾਲੀ ਕਰਦੇ ਆ। ਜਿਵੇਂ ਆ ਹੋ ਗਿਆ, ਉਹ ਹੈ ਨਾ ਮਾਰਿਆ ਸੱਪ ਤੇ ਫਲਾਨਾ ਹੋ ਗਿਆ, ਹਰਬਾ ਆ ਕਰਦੇ ਆ। ਮੈਂ ਕਿਹਾ ਜੇ mehar mittal ਸਾਹਿਬ ਨੇ ਦੋ ਕਿੱਲਿਆਂ ਤੇ ਬਾਜ ਮਾਰਨੀ ਹੋਵੇ ਕਿਵੇਂ ਮਾਰਨਗੇ? ਓਏ ਬੰਤਿਆ ਆਇਆ ਭਾਈ, ਮੈਂ ਕਿਹਾ ਨਹੀਂ ਮਾਰਦੇ, ਉਹਦਾ ਸਿੱਧੇ ਆਖਣਗੇ ਓਏ ਮੈਂ ਕਿਹਾ ਬੰਤਿਆ ਹਰਬਾ, ਇਹ ਚੀਜ਼ ਹੈ।
ਗੁਰਵਿੰਦਰ ਜੀ, ਆਪਾਂ ਪੁਰਾਣਾ cinema ਦੇਖੀਏ ਤਾਂ ਉਹਦੇ 'ਚ ਬੜੇ ਦੋਹਰੇ ਮਾਪਦੰਡ, ਮਤਲਬ ਮਾਪਦੰਡ ਵਾਲੇ ਡਾਇਲਾਗ ਦੇਖਣ ਨੂੰ ਮਿਲਦੇ ਸੀ।
ਹਾਂਜੀ।
ਅਗਰ ਕਮੇਡੀ ਕਲਾਕਾਰਾਂ ਦਾ ਵੀ ਆਪਾਂ ਦੇਖੀਏ ਤਾਂ ਉਹ ਬੜਾ ਇੱਕ ਇਦਾਂ ਦਾ ਰੁਝਾਨ ਰਿਹਾ ਕਿ ਉਹ ਅਸ਼ਲੀਲਤਾ ਦਾ ਪੁੱਟ ਹਾਵੀ ਰਿਹਾ ਉਹਨਾਂ ਤੇ। ਕੀ ਇਸ ਤਰ੍ਹਾਂ ਦੇ ਜੋ ਸ- ਚੀਜ਼ਾਂ ਹੈਗੀਆਂ ਬਚਣ ਲਈ ਕੁਝ ਕਰਦੇ ਹੋ ਜਾਂ ਮਤਲਬ ਤੁਹਾਡਾ?
ਹੂੰ। ਨਾ ਜੀ, ਹੁਣ ਤਾਂ ਜਮੇ ਹੀ ਨਹੀਂ ਆਉਂਦੀਆਂ ਹੈਗੀਆਂ, ਡਬਲ ਮੀਨਿੰਗ ਵਾਲੇ ਜਮੇ ਹੀ ਅਰਥ ਹੈ ਨਹੀਂ ਗੇ, ਐ ਸਾਫ ਚੱਲਦੀਆਂ। ਪਹਿਲਾਂ ਚਮਕੀਲੇ ਨੂੰ ਆਂਹਦੇ ਹੁੰਦੇ ਸੀਗੇ ਕਿ ਐ ਗੀਤ ਗਾਉਂਦਾ, ਉਹ ਗਾਉਂਦਾ, ਤੇ ਅੱਜ ਤੁਸੀਂ ਦੇਖੀ ਜਾਂਦੇ ਐ।
ਪਹਿਲਾਂ ਦੇ ਸਿਨੇਮੇ 'ਚ ਤੇ ਵਰਿੰਦਰ ਜੀ ਦਾ cinema ਸੀਗਾ, ਮੇਹਰ ਮਿੱਤਲ ਜੀ ਦਾ cinema ਸੀ ਤੇ ਅੱਜ ਦਾ cinema ਜੀ, ਕੀ ਅੰਤਰ ਮਹਿਸੂਸ ਕਰਦੇ ਹੋ ਉਹਦੇ 'ਚ?
ਹਾਂਜੀ। ਅੰਤ ਤਾਂ ਜੀ ਹੁਣ ਤੁਸੀਂ ਆਪ ਹੀ ਦੇਖ ਲਓ। ਵੈਸੇ ਪਹਿਲੀ ਗੱਲ ਦੇਖਿਆ ਜਾਵੇ ਉਹ ਦੌਰ ਵੀ ਵਧੀਆ ਸੀਗਾ, ਫਿਲਮਾਂ ਵੀ ਵਧੀਆ ਬਣਦੀਆਂ ਬਣਦੀਆਂ ਅੱਜ ਵੀ, ਇਹੀ ਗੱਲ ਨਹੀਂ ਕਿ ਨਹੀਂ ਵਧੀਆ ਬਣਦੀਆਂ ਹੈਗੀਆਂ। ਕਹਿਣ ਦਾ ਮਤਲਬ ਕਿ ਉਦੋਂ ਬੰਦਾ ਸਾਢੇ ਪੰਜ ਰੁਪਈਏ 'ਚ ਫਿਲਮ ਦੇਖ ਕੇ ਜੇ ਦਸ ਰੁਪਈਏ ਜੇਬ 'ਚ ਹੁੰਦੇ ਸਵਾਦ ਨਾ ਆਉਂਦਾ ਸੀਗਾ, ਤੇ ਹੁਣ ਜਿੰਨਾ ਚਿਰ ਇੱਕ ਹਜ਼ਾਰ ਦੋ ਹਜ਼ਾਰ ਜੇਬ 'ਚ ਤੁਹਾਡੇ ਸਿਨੇਮੇ 'ਚ ਨਹੀਂ ਵੜ ਸਕਦੇ ਤੁਸੀਂ।
ਚੱਲ ਆਪਾਂ ਚੱਲੀਏ।
ਆ ਜਾ ਚੰਗਾ ਭਾਈ, ਅਸੀਂ ਚੱਲਦੇ ਆ, ਆ ਚੱਲੀਏ।
ਹਾਂ, ਆਈ ਚੱਲਦੇ ਆ। ਚੱਲ ਆ ਉੱਠ ਖੜ ਹੁਣ।
ਪੈ ਜੀ ਗਏ, ਰੋਟੀ ਵੱਧ ਖਾ ਗਿਆ ਸਾਲਿਆ।